ਵਾਜਿਬੜੀ ਕੀ ਗੱਲਬਾਤ ਹੋਈ ਸਾਰੀ ਕੱਲ 5 8 2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਹੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਹੈ ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ ਜਦ ਅਸੀਂ ਕੋਈ 5 5:30 ਵਜੇ ਘਰ ਆਏ ਆ ਤੇ ਬਾਈਕ ਨਹੀਂ ਤੇ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ ਫਿਰ ਆਪਾਂ ਕੈਮਰੇ ਚੈੱਕ ਕੀਤੇ ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਨੇ ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ ਕੇ ਤੇ ਉਹ ਉੱਥੋਂ ਚਲਾ ਗਿਆ ਜਦੋਂ ਮੋਮਲ ਘਟੇ ਦੇ ਤੇ ਨਿਰਦੇਸ਼ ਕਰਤੀ ਹਾਂਜੀ ਤੇ ਉਹਨਾਂ ਦੀ ਅਲੀਕ ਮੋਮਲ ਘਟੇ ਲੱਭ ਨਹੀਂ ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ ਉਦੋਂ ਮਤਲਬ ਉਹਦਾ ਮੂੰਹ ਨੰਗਾ ਹੀ ਪਰ ਜਦੋਂ ਗਿਆ ਵਾ ਉਹਨੇ ਆਪਣਾ ਮੂੰਹ ਟੱਕ ਲਿਆ ਨਹੀਂ ਇਕੱਲਾ ਬੰਦਾ ਗਿਆ ਵਾ ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚੱਲ ਗਏ ਜਿਹੜੇ ਨੰਗਾ ਮੂੰਹ ਵਾਲੀ ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ ਏਵੀ06 ਜੈ 9352 ਰਿਸਪੋਰਟ ਕੀਤੀ ਅਸੀਂ ਪੁਲਿਸ ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰੇ ਨੇ ਫੋਟੋ ਲਾਗੇ ਤੇ ਥਾਣਾ ਸਿਟੀ ਪੁਲਿਸ ਨੂੰ ਅਪਾਰਨ ਕੀਤਾ ਤਾਂ ਅਪਲੀਕੇਸ਼ਨ ਉੱਥੇ ਦਿੱਤੀ ਕਿਹੜੇ ਨੇ ਸ਼ੰਕਰਨਗਰ ਗਰਦਾਪੁਰ ਸਾਹਮਣੇ ਨਾਇਰਾ ਪٹرول ਪੰਪ ਟਿਬੜੀ ਰੋਡ ਗਰਦਾਪੁਰ ਦੀ ਮੰਗ ਕਰ ਰਹੇ ਅਸੀਂ ਇਹ ਮੰਗ ਕਰਨੇ ਆਂ ਕਿ ਪੰਜਾਬ ਦੇ ਵਿੱਚ ਜਿੱਦਾਂ ਲਾਅਨ ਸਥਿਤੀ ਐ ਤੇ ਬੜੀ ਮਾੜੀ ਗੀ ਹਾਲਾਤ ਨੇ ਤੇ ਇੱਕੋ ਡਰਾਈਵਰ ਦੀ ਨੇ ਕਿੰਨਾ ਕੇ ਬੰਦਾ ਵਿਚਾਰਾ ਗਰੀਬ ਬੰਦਾ ਵਾ ਇਹਦੀ ਬਾਈਕ ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਕਿ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ